ਹਾਂਜੀ ਹਾਂਜੀ, ਬਹੁਤ ਫਿਲਮ ਚੜ ਗਈ, ਬਹੁਤ ਜ਼ਿਆਦਾ।
ਹਾਂ। ਐ ਨੰਬਰ 1 ਟ੍ਰੈਂਡਿੰਗ 'ਚ ਜਾ ਰਹੀ ਹੈ। ਹੈਂ, ਬਹਿ ਜਾ ਭੈਣੇ, ਬਹਿ ਜਾ। ਹੂੰ।
ਨਹੀਂ, ਬਹਿ ਜਾ।
ਦੀਦੀ, ਉੱਧਰ ਬੈਠ।
ਹੂੰ।
ਤੂੰ ਉੱਥੇ ਬੈਠ ਜੀ।
ਅੱਛਾ।
ਅਸੀਂ ਇੱਧਰ ਬਹਿ
5 ਮਿੰਟ ਨਹੀਂ ਜਾਂਦਾ ਟਾਈਮ, ਮੈਂ ਤਾਂ ਜਦੇ ਹੀ ਆ ਜਾਂਦੇ ਨੇ, ਜਦੇ ਹੀ ਆ ਜਾਂਦੇ ਨੇ। 10-10 ਬੈਠੇ ਰਹਿੰਦੇ ਨੇ ਤਾਂ ਬਹੁਤ ਦੁਖੀ ਹੋਏ ਪਏ।
ਮੈਂ ਕਿਹਾ ਵੀਡੀਓ ਬਣਾ ਲਈ, ਮੈਂ ਵਿੱਚ ਨਾ ਨਾ।
ਨਹੀਂ ਆਂਦੇ ਤੇ ਇੱਧਰ ਤੇਰਾ ਭਰਾ ਲਾਈਵ ਹੋਇਆ ਹੋਇਆ, ਬਹਿ ਜਾ ਜਾ ਕੇ।
ਲਾਈਵ ਹੋਇਆ।
ਆਹੋ, ਉੱਧਰ ਬੈਠ।
ਉਹਦੇ ਮੈਂ ਬਿਮਾਰ ਹੋ ਗਈ।
ਇੱਧਰ ਇੱਧਰ।
ਹਾਂ, ਦੇਖੋ।
ਬੈਠਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰੁਕ ਜਾ।
ਤੇ ਇਹਦਾ ਮਾਮਾ ਵੀ ਆਇਆ ਹੋਇਆ ਸੀਗਾ, ਕਹਿੰਦਾ ਚੱਲ ਮੈਂ ਵੀ ਗੱਲ ਕਰ ਦੂੰਗਾ।
ਆਇਆ ਬੈਠ ਉਰੇ।
ਚਲ ਠੀਕ ਹੈ।
ਤੇ ਉਹ ਫਿਰ ਅੱਗੋਂ
ਆਓ ਉਧਰ ਰਹੀ ਬੈਠ ਉਧਰ।
ਹਾਂ, ਚੱਲ ਆ ਸਾਰੇ ਅਸੀਂ ਇਕੱਠੇ ਹੋਏ ਆ ਅੱਜ ਰਾਜਦੀਪ ਦੇ ਜਨਮ ਦਿਨ ਤੇ, ਦੇਖੋ।
ਪਰੀ ਪੈਸੇ ਘਟਾ।
ਫਿਰ ਕਦੋਂ ਗੇੜਾ ਮਾਰਨਾ ਹੁਣ ਤੁਸੀਂ ਇੱਧਰ ਪੰਜਾਬ
ਬੋਲ ਵੀ ਸਾਡੇ ਕੋਲ ਮੇਰੇ ਭਾਣਜੇ ਦਾ ਜਨਮ ਦਿਨ।
ਆ ਮੇਰੇ ਭਾਣਜੇ ਦਾ, ਮੇਰੇ ਰਾਜਦੀਪ ਦਾ ਹੈ ਅੱਜ। ਹੈ ਆ ਦੇਖੋ।
ਛੇਵਾਂ।
ਇੱਧਰ ਦੇਖ।
ਛੇਵਾਂ ਬਰਥਡੇ।
6 ਸਾਲ ਦਾ ਹੋ ਗਿਆ ਹੈ। ਆ ਹੈਲੋ ਕਰ, ਹਾਈ ਕਰ ਸਾਰਿਆਂ ਨੂੰ।
ਬਾਈ ਕਰੋ ਚਲੋ।
ਹੂੰ, ਹੋਰ ਭੈਣੇ ਠੀਕ ਹੋ? ਹਾਂ ਤਾਂ ਵਧੀਆ ਵਧੀਆ। ਆ ਸਾਡੇ ਭਾਜੀ ਹਨਾ। ਹੂੰ।
ਹਾਂਜੀ।